ਭਾਜਪਾ ਨੇ ਆਪਣਾ ਮਿਸ਼ਨ ਬਹੁਮਤ ਸ਼ੁਰੂ ਕਰ ਦਿੱਤਾ ਤੇ ਸਭ ਤੋਂ ਵੱਡਾ ਸਟੇਕ ਪੰਜਾਬ ਤੇ ਲਾ ਦਿੱਤਾ ਹੈ। ਕਿਹਾ ਜਾ ਰਿਹਾ ਹੈ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਲੋਕ ਸਭਾ ਮੈਂਬਰ ਤੋੜਨ ਦੀ ਕਵਾਇਦ ਸ਼ੁਰੂ ਕੀਤੀ ਗਈ ਹੈ। ਕਿਹਦੇ ਰਾਹੀਂ ਕੀਤੀ ਗਈ ਹੈ, ਕਿਵੇਂ ਕੀਤੀ ਗਈ ਹੈ ਤੇ ਕਿਹੜੇ-ਕਿਹੜੇ ਮੈਂਬਰ ਜਾ ਸਕਦੇ ਹੈ, ਇਸ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜਿਓ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਦਰਅਸਲ ਲਗਾਤਾਰ ਖਬਰਾਂ 'ਚ ਇਹ ਚੀਜ਼ ਚੱਲ ਰਹੀ ਹੈ, ਖੁੰਡ ਚਰਚਾ ਸਿਆਸੀ ਜਿਹੜੀ ਖੁੰਡਾਂ ਤੇ ਉਹ ਇਹ ਚੱਲ ਰਹੀ ਹੈ ਕਿ ਆਮ ਆਦਮੀ ਪਾਰਟੀ ਦੇ ਦੋ ਜਾਂ ਤਿੰਨੋਂ ਵਿਧਾਇਕ ਤੋੜ ਕੇ BJP 'ਚ ਲਿਜਾਏ ਜਾਣੇ ਨੇ ਜਾਂ BJP ਲਿਜਾਣ ਦੀਆਂ ਕੋਸ਼ਿਸ਼ਾਂ ਕਰ ਰਹੀ ਹੈ। ਇਹ ਕਿਉਂਕਿ BJP ਇਸ ਕਰਕੇ ਕਰ ਰਹੀ ਹੈ ਕਿ BJP ਕੋਲੇ ਫਿਲਹਾਲ ਬਹੁਮਤ ਦਾ ਅੰਕੜਾ ਨਹੀਂ, ਵੱਡੀਆਂ ਪਾਰਟੀਆਂ ਉਹ ਤੋੜ ਨਹੀਂ ਸਕਦੀ, ਖਾਸ ਕਰਕੇ ਇਹਦੇ ਵਿੱਚ ਸਮਾਜਵਾਦੀ ਪਾਰਟੀ ਹੈ, ਤ੍ਰਿਣਮੂਲ ਕਾਂਗਰਸ ਹੈ ਜਾਂ ਫਿਰ ਹੋਰ ਵੱਡੀਆਂ ਪਾਰਟੀਆਂ ਨੇ, DMK ਹੈ, ਉਹਨਾਂ ਨੂੰ ਤਾਂ ਉਹ ਤੋੜ ਨਹੀਂ ਸਕਦੀ। ਜਾਂ ਤਾਂ ਉਹ ਜਨਤਾ ਦਲ ਯੂਨਾਈਟਿਡ ਨੂੰ ਆਪਣੇ ਨਾਲ ਰਲਾ ਲੂਗੀ ਜਾਂ ਫਿਰ ਉਹ TDP ਨੂੰ, ਉੱਥੇ ਵੀ ਗੁੰਜਾਇਸ਼ ਏਡੀ ਸੌਖੀ ਨਹੀਂ ਲੱਗਦੀ। ਇਸ ਕਰਕੇ ਭਾਜਪਾ ਛੋਟੀਆਂ ਪਾਰਟੀਆਂ ਤੇ ਜਾਂ ਫਿਰ ਆਜ਼ਾਦ ਵਿਧਾਇਕਾਂ ਨੂੰ ਭਾਜਪਾ 'ਚ ਲਿਆਉਣ ਦੀ ਤਿਆਰੀ ਖਿੱਚੀ ਹੋਈ ਹੈ। ਚਰਚਾ ਇਹ ਹੈ ਕਿ ਰਵਨੀਤ ਸਿੰਘ ਬਿੱਟੂ ਦੀ ਜ਼ਿੰਮੇਵਾਰੀ ਲਾ ਦਿੱਤੀ ਗਈ ਹੈ, ਜੋ ਕਿ ਸੱਜਰੇ ਸੱਜਰੇ ਕੇਂਦਰ 'ਚ ਰਾਜ ਮੰਤਰੀ ਬਣੇ ਆ, ਕਿ ਤੁਸੀਂ ਆਮ ਆਦਮੀ ਪਾਰਟੀ ਦੇ ਦੋ ਜਾਂ ਫਿਰ ਤਿੰਨੇ MP, ਤਿੰਨੇ ਲੋਕ ਸਭਾ ਮੈਂਬਰ ਭਾਜਪਾ 'ਚ ਲੈ ਕੇ ਆਓ। ਇਹ ਜ਼ਿੰਮੇਵਾਰੀ ਰਵਨੀਤ ਬਿੱਟੂ ਦੀ ਲਾਈ ਗਈ ਹੈ। ਰਵਨੀਤ ਬਿੱਟੂ ਦੀ ਜ਼ਿੰਮੇਵਾਰੀ ਸਿੱਧੀ ਅਮਿਤ ਸ਼ਾਹ ਨੇ ਲਾਈ ਹੈ। ਅਮਿਤ ਸ਼ਾਹ ਦੇ ਵੱਲੋਂ ਇਹ ਜ਼ਿੰਮੇਵਾਰੀ ਉਹਨਾਂ ਨੂੰ ਸੌਂਪ ਦਿੱਤੀ ਗਈ ਹੈ। ਆਖਿਰਕਾਰ ਮਸਲਾ ਹੈ ਕੀ ਹੈ, ਕਿਉਂ ਇਹ ਚਰਚਾਵਾਂ ਚੱਲ ਰਹੀਆਂ ਨੇ? ਜਿਹੜੀ ਮੈਂ ਤੁਹਾਨੂੰ ਪਹਿਲਾਂ ਗੱਲ ਦੱਸੀ ਹੈ ਕਿ BJP ਆਪਣਾ ਬਹੁਮਤ ਦਾ ਮਿਸ਼ਨ ਪੂਰਾ ਕਰਨ ਦੇ ਲਈ ਤਿਆਰੀ ਖਿੱਚ ਰਹੀ ਹੈ। ਚਰਚਾ ਕੀ ਹੈ? ਪੰਜਾਬ ਸੰਬੰਧੀ ਇੱਕ ਨਵੀਂ ਚਰਚਾ ਸੁਣੀ ਜਾ ਰਹੀ ਹੈ, ਜਿਸ ਦੇ ਵਿੱਚ ਨਵੇਂ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੂੰ ਇਹ ਜ਼ਿੰਮੇਵਾਰੀ ਸੌਂਪ ਦਿੱਤੀ ਗਈ ਹੈ ਕਿ ਉਹ ਪੰਜਾਬ ਤੋਂ ਜਿੱਤੇ ਆਮ ਆਦਮੀ ਪਾਰਟੀ ਦੇ ਤਿੰਨ ਲੋਕ ਸਭਾ ਮੈਂਬਰਾਂ ਵਿੱਚੋਂ ਦੋ ਜਾਂ ਤਿੰਨਾਂ ਨੂੰ ਹੀ ਭਾਜਪਾ ਵਿੱਚ ਸ਼ਾਮਲ ਕਰਾਉਣ। ਪਰ ਗੌਰਤਲਬ ਹੈ ਕਿ ਬਿੱਟੂ ਜਿੱਥੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਜ਼ਦੀਕ ਨੇ, ਉੱਥੇ ਹੀ ਉਹਨਾਂ ਦੀ ਦੋਸਤੀ ਆਪ ਦੇ ਮੁੱਖ ਮੰਤਰੀ ਭਗਵੰਤ ਮਾਨ ਨਾਲ ਵੀ ਕਾਫੀ ਗੂੜ੍ਹੀ ਦੱਸੀ ਜਾਂਦੀ ਹੈ। ਚਰਚਾ ਤਾਂ ਇਹ ਵੀ ਰਹੀ ਹੈ ਕਿ ਭਾਵੇਂ ਮਾਨ ਲੋਕ ਸਭਾ ਮੈਂਬਰ ਰਹਿੰਦਿਆਂ ਨਿੱਜੀ ਤੌਰ ਤੇ ਵੀ ਅਮਿਤ ਸ਼ਾਹ ਨੂੰ ਜਾਣਦੇ ਸੀ, ਪਰ ਅਮਿਤ ਸ਼ਾਹ ਤੇ ਮਾਨ ਵਿਚਲਾ ਤਾਲਮੇਲ ਵੀ ਬਿੱਟੂ ਨੇ ਹੀ ਬਿਠਾਇਆ ਸੀ। ਖੈਰ, ਰਾਜਨੀਤੀ ਵਿੱਚ ਦੋਸਤੀ ਤੇ ਦੁਸ਼ਮਣੀ ਕਦੇ ਪੱਕੀ ਨਹੀਂ ਹੁੰਦੀ। ਉਂਝ ਆਪ ਦੇ ਤਿੰਨ ਲੋਕ ਸਭਾ ਮੈਂਬਰਾਂ ਵਿੱਚੋਂ ਇੱਕ ਤਾਂ ਪਹਿਲਾਂ ਹੀ ਭਾਜਪਾ ਚੋਂ ਆਏ ਨੇ, ਮਾਲਵਿੰਦਰ ਸਿੰਘ ਕੰਗ ਸ਼੍ਰੀ ਅਨੰਦਪੁਰ ਸਾਹਿਬ ਤੋਂ ਜੋ ਸੱਜਰੇ ਲੋਕ ਸਭਾ ਮੈਂਬਰ ਬਣੇ ਨੇ, ਉਹ ਭਾਜਪਾ ਚੋਂ ਆਏ ਨੇ, ਤੇ ਰਾਜਕੁਮਾਰ ਚੱਬੇਵਾਲ ਕਾਂਗਰਸ ਚੋਂ ਆਏ ਨੇ। ਦਲ ਬਦਲੀ ਤਾਂ ਉਹਨਾਂ ਨੇ ਪਹਿਲਾਂ ਕਰ ਹੀ ਲਈ ਹੈ। ਰਾਜਕੁਮਾਰ ਚੱਬੇਵਾਲ ਨੇ ਤਾਂ ਐਨ ਲੋਕ ਸਭਾ ਚੋਣਾਂ ਤੋਂ ਪਹਿਲਾਂ ਕੀਤੀ, ਹਾਲਾਂਕਿ ਮਾਲਵਿੰਦਰ ਸਿੰਘ ਕੰਗ ਨੇ ਤਾਂ ਭਾਜਪਾ ਉਸ ਸਮੇਂ ਛੱਡੀ। ਮੈਂ ਨਿੱਜੀ ਤੌਰ ਤੇ ਮਾਲਵਿੰਦਰ ਸਿੰਘ ਕੰਗ ਨਾਲ ਇਹ ਹਮਦਰਦੀ ਰੱਖਦਾ ਕਿ ਉਹਨਾਂ ਨੇ ਭਾਜਪਾ ਉਸ ਸਮੇਂ ਛੱਡੀ ਜਦੋਂ ਭਾਜਪਾ ਪੰਜਾਬ ਦੇ ਉੱਤੇ ਹਮਲਾਵਰ ਸੀ। 700 ਕਿਸਾਨਾਂ ਦੀਆਂ ਲਾਸ਼ਾਂ ਜਿਹੜੀਆਂ ਨੇ ਉਹ ਪੰਜਾਬ ਤੇ ਹਰਿਆਣੇ ਦੇ ਬਾਕੀ ਥਾਵੇਂ ਪਹੁੰਚ ਚੁੱਕੀਆਂ ਸੀ। ਉਹਨਾਂ ਗਤੀਵਿਧੀਆਂ ਦੇ ਵਿਰੋਧ ਚ ਮਾਲਵਿੰਦਰ ਸਿੰਘ ਕੰਗ ਨੇ ਪਾਰਟੀ ਛੱਡੀ ਸੀਗੀ। ਇਸ ਕਰਕੇ ਉਹਨਾਂ ਨੇ ਪੁਰਾਣੀ ਪਾਰਟੀ ਛੱਡੀ ਹੈ। ਰਾਜਕੁਮਾਰ ਚੱਬੇਵਾਲ ਤਾਂ ਸੱਜਰੇ ਸੱਜਰੇ ਆਇਆ, ਰਹਿ ਗਏ ਮੀਤ ਹੇਅਰ। ਚਰਚਾ ਇਹ ਵੀ ਹੈ ਕਿ ਇੱਕ ਇਹਨਾਂ ਤਿੰਨਾਂ ਚੋਂ ਇੱਕ ਸਭ ਤੋਂ ਰਸੂਖਦਾਰ ਤੇ ਪੁਰਾਣਾ ਆਮ ਆਦਮੀ ਪਾਰਟੀ ਦਾ ਵਰਕਰ ਹੈ ਜਿਹੜਾ ਲੋਕ ਸਭਾ ਮੈਂਬਰ, ਉਹਦੇ ਸਹੁਰਿਆਂ ਵਾਲੇ ਪਾਸੋਂ ਭਾਜਪਾ ਤੇ ਅਮਿਤ ਸ਼ਾਹ ਤੇ ਮੋਦੀ ਦੇ ਨਾਲ ਬਹੁਤ ਨਜ਼ਦੀਕੀਆਂ ਨੇ। ਖਾਸ ਕਰਕੇ ਉਹਨਾਂ ਦੇ ਸਹੁਰਾ ਸਾਹਿਬ BJP ਅਤੇ ਮੋਦੀ ਤੇ ਅਮਿਤ ਸ਼ਾਹ ਦੇ ਬਹੁਤ ਨਜ਼ਦੀਕ ਨੇ ਤੇ ਉਹਨਾਂ ਦੇ ਸਿਆਸਤ 'ਚ ਇੱਕ ਵੱਡੇ ਘਰਾਣੇ ਦੇ ਜਿਹੜੇ ਸਾਂਢੂ ਲੱਗਦੇ ਆ, ਉਹ ਵੀ BJP ਦੇ ਬਹੁਤ ਕਰੀਬ ਨੇ ਤੇ ਉਹਨਾਂ ਦੇ ਸਹੁਰਾ ਸਾਹਿਬ ਵੀ BJP ਦੇ ਬਹੁਤ ਕਰੀਬ ਨੇ, ਕਿਉਂਕਿ ਦੋਨਾਂ ਦੀ ਪਿੱਛੋਂ ਰਿਸ਼ਤੇਦਾਰੀ ਹੈ। ਇਹ ਤਾਂ ਇਹਨਾਂ ਦੇ ਕਨੈਕਸ਼ਨ ਜਿਹੜੇ ਮੈਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਚਰਚਾ BJP ਇਹ 'ਚ ਸਫਲ ਹੁੰਦੀ ਹੈ ਜਾਂ ਨਹੀਂ ਹੁੰਦੀ, ਮੈਂ ਨਹੀਂ ਕਹਿੰਦਾ ਕਿ ਉਹ ਜਿਹੜੇ ਤਿੰਨੇ ਲੋਕ ਸਭਾ ਮੈਂਬਰ ਨੇ ਉਹਨਾਂ ਦਾ ਮਨ ਡੋਲ ਜੂਗਾ, ਉਹ ਪਾਰਟੀ ਛੱਡ ਕੇ ਚਲੇ ਜਾਣਗੇ, ਪਰ ਸਿਆਸੀ ਖੁੰਡਾਂ ਤੇ ਚਰਚਾ ਹੈ। ਜਲੰਧਰ ਤੋਂ ਛਪਦੇ ਇੱਕ ਅਖਬਾਰ ਦੇ ਵਿੱਚ ਇਹ ਚਰਚਾ ਲੱਗੀ ਹੈ, ਸਰਗੋਸ਼ੀਆਂ ਨਾਂ ਦੇ ਹੇਠ ਕਾਲਮ ਛਪਦਾ ਹੈ। ਹਰਜਿੰਦਰ ਸਿੰਘ ਲਾਲ ਹੁਰਾਂ ਦਾ ਇਹ ਕਾਲਮ ਹੈ, ਜਿਸ ਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਭਾਜਪਾ ਆਪਣੀ ਬਹੁਮਤ ਪੂਰਾ ਕਰਨ ਦੀ ਤਿਆਰੀ 'ਚ ਰੁੱਝ ਗਈ ਹੈ ਤੇ ਉਸੇ ਦਰਮਿਆਨ ਜਿਹੜੀਆਂ ਛੋਟੀਆਂ ਪਾਰਟੀਆਂ ਨੇ, ਆਮ ਆਦਮੀ ਪਾਰਟੀ ਵੀ ਲੋਕ ਸਭਾ 'ਚ ਇੱਕ ਛੋਟੀ ਪਾਰਟੀ ਹੈ, 3 ਲੋਕ ਸਭਾ ਮੈਂਬਰਾਂ ਵਾਲੀ ਛੋਟੀ ਪਾਰਟੀ ਹੈ, ਤਾਂ ਇਸ ਕਰਕੇ ਉਹਨਾਂ ਨੇ ਕਿਹਾ ਕਿ ਇਹਦੀ ਜ਼ਿੰਮੇਵਾਰੀ ਵੀ ਬਿੱਟੂ ਨੂੰ ਸੌਂਪੀ ਗਈ ਹੈ। ਤੇ ਇੱਥੇ ਵੱਡੀ ਗੱਲ ਇਹ ਵੀ ਹੈ ਕਿ ਇਹਨਾਂ ਜੇਕਰ ਦੋ ਚਲੇ ਜਾਂਦੇ ਆ ਜਾਂ ਤਿੰਨੇ ਚਲੇ ਜਾਂਦੀ ਹੈ, ਇਹਨਾਂ ਤੇ ਦਲ ਬਦਲੀ ਐਕਟ ਵੀ ਲਾਗੂ ਨਹੀਂ ਹੋਣਾ, ਕਿਉਂਕਿ ਜਦੋਂ ਤੁਹਾਨੂੰ 1/3 ਜਾਣਾ ਚਾਹੀਦਾ ਹੁੰਦਾ ਹੈ, ਤਾਂ ਇਹ ਗੱਲ ਹੈ। ਪਰ ਦੂਜੇ ਪਾਸੇ ਇਹ ਵੀ ਚਰਚਾ ਹੈ ਕਿ ਕਾਂਗਰਸ ਵੀ ਕੁਝ ਆਜ਼ਾਦ ਮੈਂਬਰਾਂ ਨੂੰ ਆਪਣੇ ਨਾਲ ਰਲਾ ਰਹੀ ਹੈ ਤੇ TMC ਤਾਂ ਪਹਿਲਾਂ ਹੀ ਦਾਅਵਾ ਕਰ ਚੁੱਕੀ ਹੈ ਕਿ ਭਾਜਪਾ ਦੇ 3 ਲੋਕ ਸਭਾ ਮੈਂਬਰ ਸਾਡੇ ਟੱਚ 'ਚ ਨੇ, ਸਾਡੇ ਸੰਪਰਕ 'ਚ ਨੇ, ਤੇ ਉੱਥੇ ਦਿੱਕਤ ਹੈ ਕਿ ਉਹਨਾਂ ਨੂੰ ਦੁਬਾਰਾ ਚੋਣ ਲੜਨੀ ਪੈਣੀ ਹੈ। TMC ਪੱਛਮੀ ਬੰਗਾਲ ਵਾਲੇ ਜਿਹੜੇ ਉਹਨਾਂ ਦੇ ਸੰਪਰਕ 'ਚ ਨੇ, ਉਹਨਾਂ ਨੂੰ ਦੁਬਾਰਾ ਚੋਣ ਲੜਨੀ ਪੈਣੀ ਹੈ। ਪਰ ਕਈ ਵਾਰ ਇੱਦਾਂ ਹੁੰਦਾ ਕਿ ਅਗਲਾ ਸ਼ਾਮਲ ਹੋ ਜਾਂਦਾ, ਚੁੱਪ ਕਰਕੇ ਬੈਠਾ ਰਹਿੰਦਾ ਆ, ਉਵੇਂ ਸ਼ਮੂਲੀਅਤ ਨਹੀਂ ਕਰਦਾ, ਨਾ ਸਪੀਕਰ ਕਾਰਵਾਈ ਕਰਨ ਜੋਗਾ, ਨਾ ਕੁਛ ਛੱਡਣ ਜੋਗਾ, ਪਰ ਉਹ ਆਪਣੀ ਲੋਇਲਟੀਜ਼ ਜਿਹੜੀਆਂ ਨੇ ਉਹ ਦੂਜੀ ਪਾਰਟੀ ਨਾਲ ਸਾਧ ਲੈਂਦੇ ਨੇ, ਇਹ ਵੀ ਚਰਚਾ। ਪਰ ਆਮ ਆਦਮੀ ਪਾਰਟੀ ਨੂੰ ਲੈ ਕੇ ਜੇਕਰ ਇਹ ਚਰਚਾ ਚੱਲੀ ਹੈ ਤਾਂ ਇਹ ਗੰਭੀਰ ਹੈ। ਇਸ ਚਰਚਾ ਦੇ ਉੱਤੇ ਆਮ ਆਦਮੀ ਪਾਰਟੀ ਨੂੰ ਹੁਣੇ ਬਾਜ਼ ਅੱਖ ਰੱਖਣੀ ਪੈਣੀ ਹੈ। ਸਮਾਂ ਸਿਆਸਤ ਦੇ ਵਿੱਚ ਕਦੇ ਕਿਸੇ ਦਾ ਨਹੀਂ ਹੋਇਆ, ਸਮਾਂ ਉਹਦਾ ਹੁੰਦਾ ਹੈ ਜਿਹੜਾ ਸਹੀ ਸਮੇਂ ਤੇ ਸਹੀ ਦਾਅ ਖੇਡ ਜਾਵੇ। ਸਾਹਿਰ ਲੁਧਿਆਣਵੀ ਦਾ ਸ਼ੇਰ ਹੈ ਇੱਕ, ਇਸ ਕਦਰ ਹਮ ਪੇ ਝਿਜਕਨੇ ਕੀ ਜ਼ਰੂਰਤ ਕਿਆ ਹੈ, ਜ਼ਿੰਦਗੀ ਭਰ ਕਾ ਹੈ ਅਬ ਸਾਥ ਕਰੀਬ ਆ ਜਾਓ। ਕਿਤੇ ਭਾਜਪਾ ਵਾਲੇ ਜ਼ਿੰਦਗੀ ਭਰ ਦਾ ਸਾਥ ਨਾ ਬਣਾ ਕੇ ਲੈ ਜਾਣ। ਮੁੱਖ ਮੰਤਰੀ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਨੂੰ ਹੁਣ ਇੱਥੇ ਧਿਆਨ ਦੇਣ ਦੀ ਲੋੜ ਹੈ, ਕਿਉਂਕਿ ਬੜਾ ਕਰੂਸ਼ੀਅਲ ਸਮਾਂ ਹੈ। ਭਾਰਤੀ ਜਨਤਾ ਪਾਰਟੀ ਨੇ ਬਹੁਮਤ ਪੂਰੀ ਕਰਨੀ ਹੈ। ਕਿਤੇ ਪਤਾ ਲੱਗੇ ਕਿ ਮੀਤ ਹੇਅਰ, ਮਾਲਵਿੰਦਰ ਕੰਗ ਤੇ ਰਾਜਕੁਮਾਰ ਚੱਬੇਵਾਲ ਭਾਜਪਾ ਵਾਲੇ ਬੈਂਚਾਂ ਤੇ ਬੈਠੇ ਹੋਣ ਤੇ ਉੱਥੇ ਆਮ ਆਦਮੀ ਪਾਰਟੀ ਦੇ ਨਾਂ ਦੇ ਸਾਹਮਣੇ ਜਿਹੜਾ ਉਹ ਜ਼ੀਰੋ ਵਿਖਾਈ ਦੇਵੇ, ਇੱਕ ਵੱਡਾ ਗੰਭੀਰ ਮਸਲਾ। ਤੁਹਾਨੂੰ ਕੀ ਲੱਗਦਾ ਕਿ ਅਜਿਹਾ ਵਾਪਰ ਸਕਦਾ ਜਾਂ ਨਹੀਂ? ਆਪਣੀ ਰਾਏ ਕਮੈਂਟ ਬਾਕਸ 'ਚ ਜ਼ਰੂਰ ਦਿਓ।